Indian Sports Goods Expo twenty four दो से चार मई को National Doctor B R Ambedkar National Institute of Technology, Kartarpur Road 'ਚ ਅਸੀਂ ਕਰਵਾ ਰਹੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਾਸਟ ਈਅਰ ਅਸੀਂ I S G twenty three Mandakini resort 'ਚ ਕਰਵਾਇਆ ਸੀ। ਉਸ ਨੂੰ ਕੰਟੀਨਿਊ ਕਰਦੇ ਹੋਏ, ਕਿਉਂਕਿ ਅਸੀਂ ਇਹਨੂੰ ਰੈਗੂਲਰ ਇਵੈਂਟ ਉਸ ਵੇਲੇ ਕਿਹਾ ਸੀ ਕਿ ਸਪੋਰਟਸ ਇੰਡਸਟਰੀ ਦਾ ਇੱਕ ਰੈਗੂਲਰ ਇਵੈਂਟ ਹੋਏਗਾ ਔਰ ਜਿੰਨੀ ਵੀ ਅ, ਸਾਡੇ ਬਾਇਰਸ ਨੇ, ਜਿਹੜੇ ਕਿ ਆਲ ਓਵਰ INDIA ਤੋਂ ਆਉਂਦੇ ਨੇ, ਅਸੀਂ ਉਹਨਾਂ ਨੂੰ ਆਪਣੇ ਹੱਬ 'ਚ, ਜਲੰਧਰ ਇੰਡਸਟਰੀਅਲ ਹੱਬ 'ਚ ਲੈ ਕੇ ਆਵਾਂਗੇ। ਉਸ ਕੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਇਹਦੀ ਸੈਕਿੰਡ ਸੈਕਿੰਡ ਐਡੀਸ਼ਨ ਸਾਡੀ ਅ, ਦੋ ਤੋਂ ਚਾਰ ਮਈ ਨੂੰ ਹੋ ਰਹੀ ਹੈ ਔਰ ਅ, ਅਸੀਂ ਅ, ਇਸ ਵਾਰੀ ਬਹੁਤ ਅੱਛਾ ਰਿਸਪੌਂਸ ਸਾਨੂੰ ਮਿਲਿਆ। Last year we have sold around sixty stalls ਔਰ ਇਸ ਵਾਰੀ ਜਿਹੜੇ ਸਾਡੇ ਪਾਰਟੀਸਪੈਂਟਸ ਨੇ, ਉਹ ਤਕਰੀਬਨ ਇੱਕ ਸੌ ਦਸ ਕੰਪਨੀਆਂ ਨੇ, which is a big boost uh, for the event as well as for the industry। ਔਰ ਕਸਟਮਰਸ ਨੂੰ ਵੀ ਬੜਾ ਅੱਛਾ, ਮਤਲਬ ਇੱਥੇ ਇੱਕ ਇੱਕ ਛੱਤ ਦੇ ਥੱਲੇ ਸਾਰਿਆਂ ਨੂੰ ਬੜੇ ਅੱਛੇ ਬੈਨੀਫਿਟਸ ਮਿਲਣਗੇ। ਸੋ ਲਾਸਟ ਈਅਰ ਅਸੀਂ ਜਲੰਧਰ ਨੂੰ ਸਾਰਾ ਬੇਸ ਕੀਤਾ ਸੀ, ਜਲੰਧਰ ਦੀ ਇੰਡਸਟਰੀ ਦੇ ਜ਼ਿਆਦਾ ਪਾਰਟੀਸਪੈਂਟ ਸੀਗੇ। ਇਸ ਵਾਰੀ ਕੁਝ ਪਾਰਟੀਸਪੈਂਟ ਸਾਡੇ ਆਊਟ ਸਟੇਸ਼ਨਸ ਵੀ ਨੇ। ਵੈਸੇ ਤਾਂ ਸਾਡਾ ਮੇਨ ਜਿਹੜਾ aim C, that was to promote Jalandhar and Meerut sports goods industry, ਲੇਕਿਨ ਅ, ਇਸ ਵਾਰੀ ਅ, ਲੋਕਾਂ ਦੇ ਦੇ ਇੰਟਰਸਟ ਨੂੰ ਧਿਆਨ 'ਚ ਰੱਖਦੇ ਹੋਏ ਕੁਝ ਲੋਕ ਚੰਡੀਗੜ੍ਹ ਤੋਂ ਨੇ, ਇੱਕ ਦੋ ਬੰਦੇ ਬੰਬੇ ਤੋਂ ਵੀ ਨੇ, ਅ, ਦਿੱਲੀ ਤੋਂ ਨੇ। ਮੇਰਠ ਔਰ ਜਲੰਧਰ ਸਾਡੇ ਮੇਨ ਪਾਰਟੀਸਪੈਂਟਸ ਨੇ। ਮੇਰਠ ਤੋਂ ਤਕਰੀਬਨ ਸਤਾਰਾਂ ਤੋਂ ਵੀਹ ਪਾਰਟੀਸਪੈਂਟਸ ਨੇ ਔਰ ਅੱਛੇ ਅੱਛੇ ਐਕਸਪੋਰਟਰਸ ਨੇ ਜਿਹੜੇ, ਜਿਨ੍ਹਾਂ ਦੇ ਅੱਛੇ ਬ੍ਰਾਂਡਸ ਨੇ ਉਹ। ਜਲੰਧਰ ਤੋਂ ਵੀ ਬਹੁਤ ਅੱਛੇ ਬ੍ਰਾਂਡਸ ਦਾ ਰਿਸਪੌਂਸ ਸਾਨੂੰ ਇਸ ਵਾਰੀ ਮਿਲਿਆ। ਜਿਹੜੇ ਵੱਡੇ ਮੇਜਰ ਬ੍ਰਾਂਡਸ ਨੇ, ਚਾਹੇ ਉਹ ਫੁੱਟਬਾਲ ਦਾ ਹੈ, ਚਾਹੇ ਉਹ ਕ੍ਰਿਕਟ ਦਾ ਹੈ, ਚਾਹੇ ਉਹ ਹਾਕੀ ਦਾ ਹੈ, ਅ, ਚਾਹੇ ਉਹ ਹੌਜ਼ਰੀ ਪ੍ਰੋਡਕਟਸ ਦੇ ਨੇ, ਹੈਲਥ ਇਕਵਿਪਮੈਂਟਸ ਨੇ, ਹਰ ਤਰ੍ਹਾਂ ਦੇ ਜਿਹੜੀ ਸਾਡੇ ਪ੍ਰੋਡਕਸ਼ਨ ਜਲੰਧਰ 'ਚ ਹੁੰਦੀ ਹੈ, ਉਹ ਸਾਰੇ ਹੀ ਪਾਰਟੀਸਪੇਟ ਕਰ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਤਕਰੀਬਨ ਅ, ਹਜ਼ਾਰ ਤੋਂ ਬਾਰਾਂ ਸੌ ਅੱਛੇ ਰਿਪਿਊਟਿਡ ਕਸਟਮਰਸ ਜਿਹੜੇ ਨੇ ਆਲ ਓਵਰ INDIA ਇੱਥੇ ਵਿਜ਼ਿਟ ਕਰਨਗੇ। ਆਲਰੇਡੀ ਕਿਉਂਕਿ ਸਾਡੇ ਜਿੰਨੇ ਵੀ ਇੱਥੇ ਹੋਟਲਸ ਨੇ, ਉਹਨਾਂ ਦੀ ਬੁਕਿੰਗ ਹੋ ਚੁੱਕੀ ਹੈ ਕਾਫੀ ਔਰ ਬੜਾ ਅੱਛਾ ਰਿਸਪੌਂਸ ਸਾਨੂੰ ਮਿਲ ਰਿਹਾ। ਸੋ that's all. ਅਗਰ ਕੋਈ ਹਾਂ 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 ਅ, ਜੋ ਸਪੈਸ਼ਲ ਇਸ ਵਾਰੀ ਸਾਡਾ ਅ, ਇੱਕ ਅ, ਅਸੀਂ ਪ੍ਰੋਸੈਸ ਕੀਤਾ ਸੀ, ਨੇਪਾਲ ਸਾਡਾ ਇੱਕ ਡੈਲੀਗੇਸ਼ਨ ਗਿਆ ਸੀ to invite the Sports Goods Nepal Association ਔਰ ਨੇਪਾਲ ਤੋਂ ਸਾਡੇ ਵੀਹ ਡੈਲੀ ਡੈਲੀਗੇਟਸ ਆ ਰਹੇ ਨੇ, ਅ, ਜਿਹੜੇ ਕਿ ਕੱਲ੍ਹ ਸ਼ਾਮ ਨੂੰ ਪਹੁੰਚਦੇ ਨੇ।
नेपाल से भी, नेपाल डेलीगेशन।
ਹਾਂ, ਕੱਲ੍ਹ ਕੱਲ੍ਹ ਜਲੰਧਰ ਪਹੁੰਚ ਰਹੇ ਨੇ। Sports goods dealer, sports goods and toys dealers ਨੇ ਜਿਹੜੇ ਪਾਰਟੀਸਪੇਟ ਕਰ ਰਹੇ ਨੇ। ਅ, ਦੁਬਈ ਤੋਂ ਇੱਕ ਦੋ ਬੰਦੇ ਆਏ ਨੇ, ਕਸਟਮਰਸ ਆ ਰਹੇ ਨੇ। ਅ, ਸ਼੍ਰੀਲੰਕਾ ਤੋਂ ਇੱਕ ਦੋ ਕਸਟਮਰ ਆ ਰਹੇ ਨੇ ਔਰ ਇੱਕ ਅੱਧਾ ਸਟਾਲ ਸਾਡਾ ਜਿਹੜਾ ਹੈ ਕਿ ਅਸੀਂ ਅ, ਤਾਇਵਾਨ ਦੀ ਕੰਪਨੀ ਹੈ, ਉਹਨਾਂ ਨੇ ਵੀ ਇੱਕ ਸਟਾਲ ਲਿਆ and they are also exhibiting their product here in exhibition.